ਵੈਕੂ ਟਿਕਾ ਖਾਲਚਾ ਵੈਕੂ ਟਿਕੀ ਪਤੇ ਅੱਜ ਸਭ ਤੋਂ ਪਹਿਲਾਂ ਤਾਂ ਭਗਵੰਤ ਮਾਨ ਜੀ ਨੂੰ ਅਰਵਿੰਦ ਕੇਜਰੀਵਾਲ ਨੂੰ ਰਾਹੁਲ ਗਾਂਧੀ ਨੂੰ ਰਾਜਾ ਵੜਿੰਗ ਨੂੰ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਵਧਾਈ ਦੇ ਰਿਹਾ ਕਿ ਭਾਈ ਤੁਹਾਡਾ ਘੱਟ ਜੋੜਦੇ ਜਿਹੜੇ ਭਗਵੰਤ ਮਾਨ ਤੇ ਕੇਜਰੀਵਾਲ ਗੱਲਾਂ ਕਰਦੇ ਸਨ ਕੀ ਕਾਂਗਰਸੀ ਚੋਰ ਨੇ ਕਾਂਗਰਸੀ ਕਰਾਪਟ ਨੇ ਅੱਜ ਉਹਨਾਂ ਨੂੰ ਇਸ ਗੱਲ ਦੀ ਵਧਾਈ ਆ ਕਿ ਅੱਜ ਤੁਹਾਨੂੰ ਆਮ ਆਦਮੀ ਪਾਰਟੀ ਦੇ ਡਿਟਰਜੈਂਟ ਪਾਊਡਰ ਤੋਂ ਜਿਹੜਾ ਨਿਰਮਾਣ ਤੋਂ ਵੀ ਮੈਂ ਸਮਝਦਾ ਵੱਧ ਸਪੀਜੀ ਲਿਆਉਂਦਾ ਉਹਦੇ ਚੋਂ ਤੁਹਾਨੂੰ ਕੱਢ ਕੇ ਵਾਸ਼ਿੰਗ ਮਸ਼ੀਨ ਚੋਂ ਕੱਢ ਕੇ ਹੁਣ ਤੁਸੀਂ ਸਾਰੇ ਚਾਰजेस ਤੋਂ ਰਹਿਤ ਹੋ ਤੁਹਾਨੂੰ ਬਹੁਤ-ਬਹੁਤ ਵਧਾਈ ਜਰੂਰ ਲੋਕਾਂ ਨੂੰ ਦੱਸਿਓ ਕਿ ਜਿਹੜਾ ਆਲ ਇੰਡੀਆ ਘਟ ਜੋੜ ਥੋੜਾ ਹੋਇਆ ਹੈ ਦਿੱਲੀ ਤੁਸੀਂ ਇਕੱਠੇ ਗੁਜਰਾਤ ਤੁਸੀਂ ਇਕੱਠੇ ਗੋਆ ਤੁਸੀਂ ਇਕੱਠੇ ਹਰਿਆਣਾ ਤੁਸੀਂ ਇਕੱਠੇ ਜਿੱਥੇ-ਜਿੱਥੇ ਆਪ ਦੀ ਪ੍ਰੈਜੈਂਸ ਹੈ ਤੁਸੀਂ ਇਕੱਠੇ ਹੋ ਗਏ ਹੋ ਤੇ ਪੰਜਾਬ 'ਚ ਫਿਰ ਲੋਕਾਂ ਦਾ ਮੂਰਖ ਬਣਾਉਣ ਦੀ ਕੋਸ਼ਿਸ਼ ਤੂੰ ਕਰ ਰਹੀ ਹੈ ਪੰਜਾਬ 'ਚ ਹੁਣ ਤੁਸੀਂ ਫ੍ਰੈਂਡਲੀ ਮੈਚ ਖੇਡੋ ਅੱਜ ਪੰਜਾਬ ਦੇ ਵਿੱਚ ਤੁਸੀਂ ਧਰਮੇ ਦਿੰਦੇ ਹੋ ਕਿਸਾਨੀ ਦੇ ਮੁੱਦੇ ਨੂੰ ਲੈ ਕੇ ਕੀ ਨੈਤਿਕਤਾ ਰਹਿ ਗਈ ਲੀਡਰ ਆ ਆਪੋਜੀਸ਼ਨ ਦੀ ਕੁਰਸੀ ਛੱਡ ਕੇ ਹੁਣ ਇਕੱਠੇ ਬੈਠੋ ਲੋਕਾਂ ਨੂੰ ਮੋਰਕ ਬਣਾਉਣ ਦੀ ਕੋਸ਼ਿਸ਼ ਨਾ ਕਰੋ ਪਬਲਿਕ ਸਭ ਜਾਣਦੀ ਹੈ ਮੈਨੂੰ ਪਤਾ ਹੈ ਕਿ ਬਾਅਦ ਤੁਸੀਂ ਟਿੱਪਣੀ ਕਰੋਗੇ ਵੀ ਸ਼੍ਰੋਮ ਅਕਾਲੀ ਦਲ ਦਾ ਗੱਠਜੋੜ ਹੋ ਗਿਆ ਭਾਈ ਸਾਡਾ ਫਿਕਰ ਨਾ ਕਰੋ ਸਾਡਾ ਤਾਂ ਸਪਸ਼ਟ ਹੀ ਹੈ ਤੁਸੀਂ ਤਾਂ ਆਫੀਸ਼ੀਅਲੀ ਅਨਾਉਂਸ ਕਰਤਾ ਔਰ ਆਫੀਸ਼ੀਅਲ ਅਨਾਉਂਸਮੈਂਟ ਦੀ ਬਹੁਤ ਬਹੁਤ ਗਾਂਧੀ ਪਰਵਾੜ ਨੂੰ ਪੀਪੀਸੀਸੀ ਪ੍ਰਧਾਨ ਨੂੰ ਭਗਵੰਤ ਮਾਨ ਨੂੰ ਔਰ ਅਰਵਿੰਦ ਕੇਜਰੀਆ ਕਿਹੜੇ ਕਹਿੰਦੇ ਸਨ ਕਾਂਗਰਸ ਅਨਟੱਚੇਬਲ ਕਾਂਗਰਸ ਕਹਿੰਦੀ ਸੀ ਕਿ ਪੰਜਾਬ ਦਾ ਦੇਸ਼ ਦਾ ਬੇੜਾ ਗਰਗ ਭਗਵੰਤ ਸਾਨ ਤੇ ਕੇਜਰੀਵਾਲ ਨੇ ਕੀਤਾ ਹੁਣ ਪਤਾ ਨਹੀਂ ਕਿਹੜੇ ਮੂੰਹਾਂ ਨਾਲ ਕਿਹੜੇ ਮੂੰਹ ਤੋਂ ਸਵਾਲ ਪੁੱਛੋਗੇ ਕਿ ਜਹਾਜ਼ ਕਿਵੇਂ ਵਰਤਦਾ ਸੀ ਹਜ਼ਾਰ ਕਰੋੜ ਇਤਿਹਾਸ ਤੇ ਕਿਵੇਂ ਲਾਉਂਦਾ ਸੀ ਕਿਸਾਨੀ ਨੂੰ ਐਮਐਸਪੀ ਨਹੀਂ ਦਿੰਦੇ ਅਨਮੋਲ ਕਗਨਮਾਨ ਭਗਵੰਤ ਸਾਨ ਕੇਜਰੀਵਾਲ ਜਿਹੜੇ ਕਹਿੰਦੇ ਮਿੰਟਾਂ ਸਕਿੰਟਾਂ ਚ ਦੇਵਾਂਗੇ ਹਰ ਮੁੱਦੇ ਤੇ ਜ਼ਰੂਰ ਸਪਸ਼ਟੀਕਰਨ ਦਿਓ ਇਹਦੇ ਚ ਕਿਵੇਂ ਚੋਰ ਮੋਰੀ ਤੋਂ ਨਿਕਲੋਂਗੇ ਕਿ ਸਾਡਾ ਗੱਠਜੋੜ ਸਾਰੇ ਦੇਸ਼ ਤੇ ਤਾਂ ਪੰਜਾਬ 'ਚ ਨਹੀਂ ਆ ਪੰਜਾਬ ਤੇ ਤੁਸੀਂ ਰਲ ਮਿਲ ਕੇ ਫ੍ਰੈਂਡਲੀ ਮੈਚ ਖੇਡੋਗੇ ਸਭ ਨੂੰ ਪਤਾ ਹੈ ਤੁਹਾਡੀ ਸਭ ਦੀ ਜਿਹੜੀ ਐਕਸਪਾਇਰੀ ਡੇਟ ਹੈ ਕਿੰਨਾ ਚਿਰ ਤੁਸੀਂ ਪ੍ਰਧਾਨ ਰਹਿਣਾ ਕਿੰਨਾ ਚਿਰ ਨਹੀਂ ਰਹਿਣਾ ਇਹ ਸਭ ਫਿਕਸ ਕਰਦੇ ਰਾਹਲ ગાંધી ਸਾਹਿਬ ਤੇ ਜਦੋਂ ਉਹਨਾਂ ਨੇ ਦੇਸ਼ 'ਚ ਕਰ ਲਿਆ ਗੱਠਜੋੜ ਤੇ ਤੁਸੀਂ ਜੋ ਚੀਟਪੀ ਕਿਸੇ ਨੇ ਕੀਤੀ ਮਾੜੀ-ਮੋਟੀ ਤੇ ਸਵੇਰੇ ਝਟਕਾ ਦੇਣਾ ਚਲੋ ਅਬਲਿਕ ਸਭ ਜਾਣਦੀ ਆ ਲੋਕਾਂ ਨੂੰ ਸੱਚ ਜਾਣਨ ਦਾ ਹਾਕਮ ਅਕਰ ਗੁੱਸਾ ਨਾ ਕਰਿਓ ਮੈਂ ਆਪ ਤੁਹਾਡੇ ਘਟ ਜੋੜ ਦੀ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਨੂੰ ਵਧਾਈ ਦੇਣਾ ਔਰ ਹੁਣ ਵੇਖਾਂਗੇ ਕਿਹੜੇ ਮੂ ਨਾਲ ਤੁਸੀਂ ਦੋਵੇਂ ਇੱਕ ਦੂਜੇ ਨੂੰ ਚੰਗਾ ਕਹਿੰਦੇ ਹੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ